ਹੈਲੋ ਦੋਸਤੋ, ਤੁਸੀਂ ਸਾਰੇ ਕਿਵੇਂ ਹੋ? ਦੇਖੋ ਜੀ, ਕਿੰਨੇ ਵਧੀਆ ਮੌਸਮ ਹੋਇਆ ਪਿਆ। ਵੇਖੋ ਬੱਦਲ ਕਾਲੇ ਕਾਲੇ ਪਿੱਛੇ, ਕਾਲੇ ਕਾਲੇ ਬੱਦਲ। ਆ ਵੇਖੋ, ਤੁਰੇ ਵੀ ਆਉਂਦੇ ਬੱਦਲ ਕਾਲੇ ਕਾਲੇ। ਉਹ ਲੈ, ਮੇਰੇ ਛੱਡ ਤੇ ਹੀ ਆ।
ਆਪਾਂ ਕਾਲੇ ਬੱਦਲ ਨਹੀਂ ਆ, ਇਹ ਆ ਕਾਲੇ।
ਉਹ ਨਹੀਂ ਨਹੀਂ, ਪਿੱਛੇ ਕਾਲੇ ਬੱਦਲ, ਉਹ ਵੇਖੋ, ਉਹ ਵੇਖੋ, ਉਹ ਵੇਖੋ, ਕਿੰਨਾ ਵਧੀਆ। ਸਾਰੇ ਬੰਨੇ ਹਾੜ ਦਾ ਮੌਸਮ ਛਾਇਆ ਪਿਆ ਆ। ਉਹ ਜਾ ਰਹੀ ਹੈ ਬੱਦਲਾਂ ਦੇ ਵਿੱਚ ਉੱਡ ਕੇ। ਜਾ, ਜਾ ਪਾਰੋ, ਜਾ ਤੂੰ ਜਾ। ਲੈ, ਇਹ ਬੱਦਲ ਮੇਰੇ ਕੋਲ ਹੀ ਆ ਜਾਂਦੇ ਆ।
ਹਟ।
ਉਹ ਗਈ ਫਿਰ ਬੱਦਲਾਂ 'ਚ, ਵੜ ਜਾ ਜਾ ਕੇ ਬੱਦਲਾਂ 'ਚ। ਵੇਖਿਓ ਹੁਣੇ ਹੁਣੇ, ਉਹ ਲੈ, ਇਹਨੇ ਤੇ ਸੱਚ ਉਹ ਰੋਟੇਟ ਹੋਣਾ ਇਹਨੇ ਸੱਚ। ਨਹੀਂ ਤੇ ਮੈਂ ਦੇਖਣ, ਲੈ ਆ ਗਈ ਆ ਚਾਹ। ਉਹ ਤੇ ਉੱਥੇ ਰੱਖਿਆ ਸੀ ਮੈਂ, ਕਿੰਨੇ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਉੱਥੇ ਰੱਖਿਆ ਸੀ, ਮੈਂ ਹੁਣੇ ਕੋਠੇ ਤੇ ਆਈ ਤੇ ਮੈਂ ਵੇਖਿਆ।
ਪਰ ਵੇਖਿਆ ਹੋਣੇ ਆ ਨਾ, ਪਿਆ ਤੇ ਮੈਂ ਕਿੰਨੇ ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਤੇ ਥੱਲੇ ਨਹੀਂ ਲੈ ਗਿਆ, ਉੱਥੇ।
ਜਿੱਦਣ ਡੈਡੀ ਹੋਣੀ ਨਹੀਂ ਮੰਜੀ ਦੇ ਉੱਤੇ ਚੜੇ ਆਪਾਂ ਜਦੋਂ ਥੱਲੇ, ਉਦਣ ਦਾ ਮੈਂ ਇੱਥੇ ਚਾਹ ਪੀ ਕੇ ਰੱਖਿਆ।
ਪੈਰ 'ਚ ਚਾਹ ਥੋੜੀ ਪਾਣੀ ਆ।
ਤੇ ਮੀਂਹ ਦਾ ਹੈ ਨਾ।
ਹਾਏ ਹਾਏ।
ਮੀਂਹ ਦਾ ਪਾਣੀ, ਮੀਂਹ ਦਾ ਪਾਣੀ ਗਲਾਸ ਭਰ ਗਿਆ ਈ।
ਕਿੰਨੇ ਗੰਦੇ ਆਲਸੀ ਲੋਕ ਹੈ। ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆਉਂਦੀ ਨਹੀਂ ਆ ਇੱਥੇ। ਛੱਡੋ।
ਫੜ ਲਈ।
ਫੜੋ ਇਹਨੂੰ। ਮੈਂ ਤਾਂ ਇੱਥੇ ਆਉਂਦੀ ਨਹੀਂ ਆ ਤੇ ਮੈਨੂੰ ਪਤਾ ਵੀ ਨਹੀਂ। ਇਹ ਕਰਦੇ ਰਹਿੰਦੇ ਕਾਰਨਾਮੇ। ये मेरे घर के <coughs> पीछे वाला पेड़।
ਇਹ
इनको इग्नोर करो। इधर बादल देखना काले हैं।
ਇਹ ਛੱਪੜ ਚੋਂ ਪਾਣੀ ਆਇਆ ਹੋਊਗਾ ਤਾਂ।
ਛੱਪੜ ਦਾ।
ਆਹੋ। ਪੀ ਲੱਗਾ।
ਇਹ ਚੀਜ਼ ਆ ਵੇਖੋ ਕਾਲੇ ਬੱਦਲ, ਇੱਥੇ ਵੇਖੋ ਇੱਕਦਮ ਸਾਫ਼ ਹੈ। ਇੱਥੇ ਵੀ ਥੋੜੇ ਥੋੜੇ ਹੈਗੇ, ਬਟ ਥੋੜੇ ਜਿਹੇ ਸਾਫ਼ ਹੈ। ਤੇ ਆ ਸਭ ਤੋਂ ਵੱਡਾ ਕਾਲਾ ਬੱਦਲ।
ਇਹ ਸਾਡੇ ਉਹ
ਆਪਾਂ ਹੁਣ ਤੁਹਾਨੂੰ ਖੇਤ ਵੀ ਵਿਖਾਉਣਾ, ਉਹ ਵੇਖੋ ਪਿੱਛੇ ਖੇਤ।
ਪਿੱਛੇ ਖੇਤ, ਖੇਤ ਚ ਪਾਣੀ, ਜੰਗਲ ਪਾਣੀ ਚੱਲ ਜਾਓ।
जंगल पानी चल जाओ, मतलब इधर बहुत सारे पेड़ है हमारे।
ਟਾਈਮ ਕਿੰਨਾ ਹੋ ਗਿਆ ਟਾਈਮ?
ਆਪਣੇ ਫੋਨ 'ਚ ਵੇਖੋ। ਆਪਾਂ ਆਏ ਸੀ ਵੀਡੀਓ ਬਣਾਉਣ, ਸਾਡੀ ਵੀਡੀਓ ਬਣ ਗਈ ਆ ਤੇ ਹੁਣ ਆਪਾਂ ਐਡਿਟ ਕਰਕੇ ਪੋਸਟ
ਆਪਾਂ ਇੰਨੇ ਦਿਨ ਦੀ ਮਿਹਨਤ ਕਰਨੇ ਆ। ਸਾਡੀਆਂ ਵੀਡੀਓ ਵੇਖਿਆ ਕਰੋ ਅਰਮਾਨ ਨਾਲ। ਤੁਹਾਨੂੰ ਪਤਾ ਕਿੰਨੀ ਮਿਹਨਤ ਕਰਦਾ ਮੈਂ। ਦੇਖੋ ਚੀਰ ਵੀ ਨਿਕਲ ਗਿਆ, ਵਾਲਾਂ ਦਾ ਹਾਲ ਵੇਖੋ ਕਿੱਦਾਂ।
बेचारे मेहनत कर रहे हैं, बारिश होने लग गई है।
ਇਹ ਉਹ ਆ ਸੈਟਲਾਈਟ, ਸੈਟਲਾਈਟ ਹੈ, ਬਿਜਲੀ ਨੂੰ ਡਿੱਗਣ ਤੋਂ ਰੋਕੂਗੀ ਇੱਥੇ।
ਉਹ ਵਾਲਾ ਡਾਇਲੌਗ ਮਾਰਿਓ ਮੇਰੇ ਵਾਲਾ, ਜਦੋਂ ਮੈਂ ਪਹਿਲਾਂ ਆਈ ਸੀ ਉਦੋਂ ਕੀ ਹੋਇਆ ਸੀ ਤੇ ਹੁਣ ਆਈ ਹਾਂ ਉਦੋਂ ਕੀ ਹੋਇਆ।
ਆਹੋ, ਇਹਨੂੰ ਨਾ, ਇਹਨੂੰ ਸਾਡੇ ਲਾਗੇ ਪੜੋਸਣ ਹੈਗੀ ਆ, ਉਹਦੀ ਕੁੜੀ ਕਹਿੰਦੀ, "ਭਾਬੀ, ਤੂੰ ਪਿਛਲੀ ਵਾਰੀ ਆਈ ਹਾਂ ਤੇ ਸਾਡੇ ਨਾ ਇੱਥੇ ਪਿੰਡ ਨਾ ਬੰਬ ਡਿੱਗਣ ਡਿਆ ਪਿਆ ਸੀ, ਤੇ ਭਾਬੀ ਐਤਕੀ ਤੂੰ ਆਈ ਆ ਤੇ ਹੜ੍ਹ ਆ ਗਏ।"
<laughs> इतनी मनहूस हूँ अमृतसर के लिए, फिर भी ये पकड़ के ले आते हैं मुझे यहाँ पे। दिल्ली में अच्छी रहती हूँ मैं।
नहीं जाऊंगी, है ना विक्की?
ਹਾਂ।
अच्छी नहीं हूँ ना मैं? लकी नहीं हूँ अमृतसर के लिए।
ਬੱਚਿਆਂ ਨੂੰ ਵੀ ਪਤਾ ਲੱਗ ਗਿਆ ਹੁਣ ਤੇ। ਉਹ ਜੇ ਇੱਕ ਅੱਧੀ ਵਾਰ ਹੋਰ ਜਾ ਕੇ ਗਈ।
ਆ ਚਿੜੀਆਂ ਕਾਵਾਂ।
ਚਿੜੀਆਂ ਕਾਵਾਂ। ਹਵਾ ਵੀ ਕਿੰਨੀ ਵਧੀਆ ਆਉਂਦੀ, ਬੱਦਲ ਵੀ ਹੋਰ ਕਾਲੇ ਹੋਏ।
ਯਾਰ, ਜਿੱਥੇ ਮੈਂ ਜਾਈ ਜਾਂਦੀ ਉੱਥੇ ਜੇ ਕੌਵੇ ਉੱਡ ਗਏ।
ਤੇ ਉੱਡ ਗਏ ਤੇ ਉਹਨੇ ਪਿੱਛੇ ਪਿੱਛੇ ਤੇਰੇ ਤੁਰਨਾ।
ਇੱਧਰ ਹੀ ਉੱਡਦੇ ਜਾਂਦੇ। ਚਲੋ ਠੀਕ।
ਬੱਦਲ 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 ਵੇਖ ਕਿੰਨੇ ਵਧੀਆ ਹੋ ਗਏ। ਹੁਣ ਮੀਂਹ ਪਊਗਾ, ਫੇਰ ਮੀਂਹ ਚ ਇੱਕ ਵੀਡੀਓ ਬਣਾਉਂਗਾ।
ਮੀਂਹ ਪਾਊਗਾ ਫਿਰ, ਮੀਂਹ ਪਾਊਗਾ।
ਹੈ, ਪਊਗਾ। ਸ਼ਾਮ ਨੂੰ ਪੈਂਦਾ, ਰਾਤ ਨੂੰ ਪੈਂਦਾ, ਸਵੇਰੇ ਸੁੱਤੇ ਹੀ। ਕੱਲ ਵੀ 6 ਵਜੇ ਨਾਲ ਪਿਆ ਸੀ, ਅੱਜ 4 ਵਜੇ ਨਾਲ ਪਿਆ ਸੀ ਸਵੇਰੇ।
3-4 ਦਿਨ ਹੋ ਗਏ ਮੀਂਹ ਪੈਣ ਡਿਆ ਵਾ, पर पंजाब का हाल बहुत खराब हो रहा है।
ਹਾੜ ਆ ਗਈ ਯਾਰ, ਗਰੀਬੀ ਛਾ ਗਈ।
बहुत लोगों के घर डूब गए हैं।
ਚਲੀ ਥੱਲੇ।
ਚਲੋ ਗਾਇਜ਼, ਤੁਸੀਂ ਪ੍ਰੇ ਕਰੋ ਪੰਜਾਬ ਲਈ ਕਿ ਸਭ ਠੀਕ ਹੋ ਜਾਏ।
ਜਾਂ ਆਓ, ਫੜੋ ਆਪਣੇ ਕੱਪੜੇ ਫਿਰ।
ਹਾੜ ਨਾ ਹਾੜ ਕਹਿੰਦੇ ਤੁਹਾਡੇ ਤੇ?
ਹਾੜ ਹੀ ਕਹਿੰਦੇ ਆ, ਪਾਣੀ ਆ ਗਿਆ ਪਾਣੀ।
ਹਾੜ ਜੇ ਬਾੜ ਕਹਿੰਦੇ, ਬਾੜ ਆ ਗਈ ਆ ਤੇ ਪ੍ਰੇ ਕਰੋ ਹੁਣ ਠੀਕ ਹੋ ਜਾਏ ਸਾਰਾ ਕੁਝ। बहुत लोगों की फसलें भी खराब हो गई हैं, फार्मर्स हम बेचारे रो रहे हैं। तो चलो प्रे करो, बाकी हम जा रहे हैं, बाय। फिर कल वीडियो बनाएंगे, फिर कल पोस्ट करेंगे। Bye bye.